ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਦੋ ਜਹਾਨ, ਸਦਾ ਕਾਇਮ ਰਹਿਣ ਵਾਲੀ ਹਸਤੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਜੀ ਦੀ ਬਹੁਤ ਅਪਾਰ ਕਿਰਪਾ ਆਪ ਸਭਨਾਂ ਤੇ, ਜੋ ਆਪ ਜੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੱਚੀ ਸਰਕਾਰ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਆਓ ਸਭ ਤੋਂ ਪਹਿਲਾਂ ਆਪਾਂ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਥੇ ਦਸਤਾਰ ਦੀ ਹੈ, ਗੱਲ ਸਿੱਖ ਦੇ ਕਿਰਦਾਰ ਦੀ ਹੈ, ਗੱਲ ਸਿੱਖ ਦੇ ਵਿਹਾਰ ਦੀ ਹੈ ਤੇ ਗੱਲ ਸਾਡੇ ਆਚਾਰ ਦੀ ਹੈ। ਗੁਰੂ ਨੇ ਜਿਹੜਾ ਸਿੱਖ ਪੈਦਾ ਕੀਤਾ, ਉਸ ਸਿੱਖ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਆਸਾ ਕੀ ਵਾਰ ਵਿੱਚ ਆਖਦੇ ਨੇ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਗੁਰੂ ਨਾਨਕ ਦੀ ਵਡਿਆਈ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਕਿ ਉਹਨਾਂ ਨੇ ਐਸੇ ਸਿੱਖ ਨੂੰ 10 ਜਾਮਿਆਂ ਦੇ ਵਿੱਚ ਪ੍ਰਗਟ ਕੀਤਾ, ਜਿਹੜਾ ਸਿੱਖ ਸੰਸਾਰ ਦੇ ਲਈ ਇੱਕ ਮਿਸਾਲ ਬਣਿਆ। ਮੈਂ ਕਿਉਂਕਿ ਇੱਕ ਇਤਿਹਾਸ ਦਾ ਵਿਦਿਆਰਥੀ ਵੀ ਹਾਂ, ਜਦੋਂ ਅਸੀਂ ਆਪਣੀ ਤਵਾਰੀਖ ਨੂੰ, ਆਪਣੇ ਇਤਿਹਾਸ ਨੂੰ ਪੜ੍ਹਦੇ ਹਾਂ, ਆਪਣੇ ਬਜ਼ੁਰਗਾਂ ਦੇ ਕਾਰਨਾਮਿਆਂ ਨੂੰ ਆਪਾਂ ਪੜ੍ਹਦੇ ਹਾਂ, ਤਾਂ ਆਪਣਾ ਸਾਰਿਆਂ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਜਾਂਦਾ। ਇਹ ਉਹ ਮੁਲਕ ਹੈ ਜਿਸ ਮੁਲਕ ਦੇ ਅੰਦਰ ਕੋਈ ਸਮਾਂ ਸੀ, ਕੋਈ ਵੀ ਗਜ਼ਨੀ ਤੋਂ, ਬਗਦਾਦ ਤੋਂ ਆਉਂਦਾ ਸੀ, ਇਸ ਦੇਸ਼ ਨੂੰ ਲੁੱਟਦਾ ਸੀ, ਕੁੱਟਦਾ ਸੀ, ਬਰਬਾਦ ਕਰਦਾ ਸੀ, ਕੋਈ ਉਹਨਾਂ ਦੇ ਅੱਗੇ ਆਵਾਜ਼ ਨਹੀਂ ਸੀ ਚੁੱਕਦਾ। ਮੈਂ ਅਕਤੂਬਰ ਮਹੀਨੇ ਦੇ ਵਿੱਚ ਹੀ ਪਾਕਿਸਤਾਨ ਗਿਆ। ਉੱਥੇ ਜਦੋਂ ਐਮਨਾਬਾਦ ਗਏ ਤਾਂ ਗੁਰਦੁਆਰਾ ਰੋੜੀ ਸਾਹਿਬ, ਉੱਥੇ ਜਾ ਕੇ ਗੁਰੂ ਦੀ ਗੱਲ ਚੇਤੇ ਆਈ ਕਿ ਜਦੋਂ ਬਾਬਰ ਹਿੰਦੁਸਤਾਨ ਤੇ ਹਮਲਾ ਕੀਤਾ ਤੇ ਤਵਾਰੀਖ ਦੇ ਵਿੱਚ ਇਹ ਪਹਿਲਾ ਮੌਕਾ ਸੀ, ਇਸ ਧਰਤੀ ਤੋਂ ਇੱਕ ਮਰਦੇ ਕਾਮਲ ਨੇ ਆਵਾਜ਼ ਚੁੱਕੀ ਤੇ ਆਖਿਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਭਾਈ ਲਾਲੋ ਗਰੀਬ ਨੂੰ ਸੰਬੋਧਨ ਤੇ ਬਾਬਰ ਨੂੰ ਵੰਗਾਰ, ਬਾਬਰ ਨੂੰ ਜ਼ਾਬਰ, ਇਹ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ। ਆਪਾਂ ਉਸ ਗੁਰੂ ਨਾਨਕ ਪਾਤਸ਼ਾਹ ਦੇ ਸਾਜੇ ਹੋਏ ਸਿੱਖ ਹਾਂ, ਜਿਸ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਦੀਆਂ ਪੂੜੀਆਂ ਨਹੀਂ ਸੀ ਖਾਧੀਆਂ ਕਿਉਂਕਿ ਪਰਾਇਆ ਹੱਕ ਸੀ, ਪਰ ਭਾਈ ਲਾਲੋ ਦੀ ਮਿੱਸੀ ਖਾ ਕੇ ਵੀ ਕਿਹਾ ਇਹ ਦੁੱਧ ਹੈ। ਆਪਾਂ ਜਾਣਦੇ ਹਾਂ ਨਾ ਵੀ ਇੱਕ ਪਾਸੇ ਦੁੱਧ ਨਿਕਲਦਾ ਸੀ, ਇੱਕ ਪਾਸੇ ਖੂਨ ਨਿਕਲਦਾ ਸੀ। ਇਹ ਸਾਡੇ ਗੁਰੂ ਦੇ ਸਿਧਾਂਤ ਨੇ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਹਿੰਦੂ ਕਹਿੰਦਾ ਗਾਂ ਖਾਣਾ ਪਾਪ ਹੀ ਹੋ, ਮੁਸਲਮਾਨ ਕਹਿੰਦਾ ਸੂਰ ਖਾਣਾ ਪਾਪ ਹੀ ਹੋ, ਸਾਡਾ ਗੁਰੂ ਕਹਿੰਦਾ ਪਰਾਇਆ ਹੱਕ ਖਾਣਾ ਪਾਪ ਹੈ, ਗਰੀਬ ਮਾਰ ਕਰਨੀ ਪਾਪ ਹੈ। ਗੁਰੂ ਤੁਹਾਡੀ ਬਾਂਹ ਤਾਂ ਫੜੇਗਾ ਜੇ ਤੁਸੀਂ ਗਰੀਬਾਂ ਨੂੰ ਗਲੇ ਲਾਓਗੇ, ਕਿਸੇ ਦਾ ਹੱਕ ਨਹੀਂ ਮਾਰੋਗੇ। ਇੱਥੇ ਕਿਰਤ ਕਰਨ ਦੀ ਗੱਲ ਹੈ, ਇੱਥੇ ਨਾਮ ਜਪਣ ਦੀ ਗੱਲ ਹੈ, ਇੱਥੇ ਵੰਡ ਛਕਣ ਦੀ ਗੱਲ ਹੈ। ਤੇ ਵੰਡ ਛਕਣ ਤੋਂ ਹੀ ਮੈਨੂੰ ਚੇਤੇ ਆਇਆ, ਮੈਂ ਹੁਣੇ ਅਚਲ ਸਾਹਿਬ ਤੋਂ ਹੀ ਆ ਰਿਹਾ ਬਟਾਲੇ ਤੋਂ। ਉੱਥੇ ਸਿੱਧਾਂ ਦੇ ਨਾਲ ਗੁਰੂ ਦੀ ਚਰਚਾ ਹੈ। ਇਹ ਉਹੀ ਸਿੱਧ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਹਨਾਂ ਦੇ ਕੋਲ ਸੁਮੇਰ ਪਰਬਤ ਤੇ ਗਏ, ਇਹ ਕਹਿੰਦੇ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਕਿ ਹਰ ਚੀਜ਼ ਵੰਡ ਕੇ ਖਾਧੀ ਜਾ ਸਕਦੀ ਹੈ, ਆਹ ਭਲਾ ਤਿਲ ਵੰਡ ਕੇ ਦਿਖਾਓ। ਇੱਕ ਤਿਲ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆਂ, ਹਾਂ ਜਿਹੜਾ ਸਿੱਧਾਂ ਦਾ ਭੰਗ ਘੋਟਣ ਵਾਲਾ ਡੰਡਾ ਤੇ ਕੁੰਡਾ, ਇਹਨੂੰ ਧੋ ਚੰਗੀ ਤਰ੍ਹਾਂ। ਕੁੰਡੇ ਨੂੰ ਧੋਤਾ, ਡੰਡੇ ਨੂੰ ਧੋਤਾ, ਕਹਿੰਦੇ ਇਹਦੇ 'ਚ ਪਾਣੀ ਪਾ ਤੇ ਤਿਲ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਗੜ, ਪਾਣੀ 'ਚ ਰਗੜ ਦਿੱਤਾ। ਫਿਰ ਗੁਰੂ ਸਾਹਿਬ ਕਹਿੰਦੇ ਚੂਲੀ ਚੂਲੀ ਆ ਸਿੱਧਾਂ ਨੂੰ ਵੀ ਛਕਾ, ਆਪ ਵੀ ਛਕ ਤੇ ਮੈਨੂੰ ਵੀ ਛਕਾ। ਉੱਥੇ ਗੁਰੂ ਨੇ ਇੱਕ ਸਿਧਾਂਤ ਦਿੱਤਾ ਕਿ ਜੇ ਸਾਡੀ ਨੀਅਤ ਸਾਫ਼ ਹੈ ਤਾਂ ਤਿਲ ਜਿੰਨੀ ਵਸਤੂ ਵੀ ਵੰਡ ਕੇ ਛਕੀ ਜਾ ਸਕਦੀ ਹੈ।
ਇਹ ਸਾਡੇ ਗੁਰੂ ਦੇ ਸਿਧਾਂਤ ਨੇ, ਉੱਚੇ ਸੁੱਚੇ ਸਿਧਾਂਤ ਨੇ। ਇਹਨਾਂ ਸਿਧਾਂਤਾਂ ਕਰਕੇ ਹੀ ਅੱਜ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਆਫਤ ਪੈ ਜਾਵੇ ਤਾਂ ਗੁਰੂ ਸਾਹਿਬ ਦੇ ਸਿੱਖ ਲੰਗਰ ਲਾ ਦਿੰਦੇ ਨੇ। ਕੋਈ ਲੋੜ ਹੋਵੇ, ਇਹ ਸਾਡੇ ਗੁਰੂ ਦਾ ਫਲਸਫਾ ਹੈ। ਕੋਈ ਮੇਰ ਤੇਰ ਨਹੀਂ, ਕੋਈ ਵਿਤਕਰਾ ਨਹੀਂ। ਤੇ ਨਾਲ ਹੀ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਇਹ ਪਛਾਣ ਦਿੱਤੀ ਹੈ, ਆਇਡੈਂਟੀਟੀ ਦਿੱਤੀ ਹੈ, ਇਹ ਵੀ ਬੜੀ ਵਿਲੱਖਣ ਹੈ। ਕਰੋੜਾਂ ਦੇ ਵਿੱਚ ਸਿੱਖ ਪਛਾਣਿਆ ਜਾਂਦਾ ਵੀ ਇਹ ਗੁਰੂ ਦਾ ਸਿੱਖ। ਕਿਉਂ ਪਛਾਣਿਆ ਜਾਂਦਾ? ਕਲਗੀਧਰ ਪਾਤਸ਼ਾਹ ਨੇ ਸਾਨੂੰ ਪੰਜ ਕਕਾਰ ਦਿੱਤੇ ਤੇ ਇਹ ਕੇਸਾਂ ਦੇ ਉੱਤੇ ਜਦੋਂ ਆ ਦਸਤਾਰ ਸਜਦੀ ਆ, ਕਿੰਨੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਆ ਭੁਝੰਗੀਆਂ ਨੇ ਬੰਨੀਆਂ ਨੇ, ਬਾਹਲੇ ਫੱਬਦੇ ਆ, ਮੋਹ ਆਈ ਜਾਂਦਾ ਇਹਨਾਂ ਤੇ। ਇਹ ਜਿਹੜੀ ਦਸਤਾਰ ਹੈ ਇਹ ਪਾਤਸ਼ਾਹ ਨੇ ਦਿੱਤੀ, ਇਹ ਦਸਤਾਰ ਸਾਡੀ ਦੁਨੀਆ ਦੇ ਵਿੱਚ ਸ਼ਾਨ ਬਣੀ। ਅੱਜ ਕੁੱਲ ਸੰਸਾਰ ਦੇ ਵਿੱਚ ਪਤਾ ਲੱਗ ਜਾਂਦਾ ਹੈ ਇਹ ਗੁਰੂ ਦਾ ਸਿੱਖ ਹੈਗਾ। ਕੋਈ ਨਾ ਅੰਗਰੇਜ਼ ਆਇਆ ਇੱਥੇ ਤੇ ਅੱਗੇ ਇੱਕ ਨਿਹੰਗ ਸਿੰਘ ਆਵੇ ਸੋਹਣਾ, ਉਹਨੇ ਸਿਰ ਤੇ ਦਮਾਲਾ ਸਜਾਇਆ। ਅੰਗਰੇਜ਼ ਗੱਡੀ ਤੋਂ ਉਤਰ ਕੇ ਉਹਨੂੰ ਸਲੂਟ ਮਾਰਿਆ। ਜਿਹੜਾ ਲੋਕਲ ਬੰਦਾ ਸੀ ਨਾਲ ਦਾ, ਉਹਨੇ ਕਿਹਾ ਵੀ ਇਹਨੂੰ ਸਲੂਟ ਕਿਉਂ ਮਾਰਿਆ? ਕਹਿੰਦਾ ਤੈਨੂੰ ਨਹੀਂ ਪਤਾ ਇਹ ਕਿਹੜੇ ਦੇਸ਼ ਦਾ ਬਾਦਸ਼ਾਹ ਏ, ਇਹਦੇ ਸਿਰ ਤੇ ਤਾਜ ਏ। ਉਹ ਕਹਿੰਦਾ ਜੀ ਇਹ ਤੇ ਗੁਰੂ ਦਾ ਸਿੱਖ ਹੈ, ਇਹ ਤੇ ਸਾਰੇ ਹੀ ਇਦਾਂ ਦੇ ਹੁੰਦੇ ਆ। ਅੰਗਰੇਜ਼ ਕਹਿੰਦਾ ਕਿ ਇਹਨਾਂ ਦਾ ਗੁਰੂ ਕਿੱਡਾ ਮਹਾਨ ਹੈ, ਦਸਤਾਰ ਸਜਾ ਕੇ ਕੱਲੇ ਕੱਲੇ ਸਿੱਖ ਨੂੰ ਗੁਰੂ ਨੇ ਬਾਦਸ਼ਾਹ ਬਣਾ ਦਿੱਤਾ, ਗੁਰੂ ਨੇ ਸਾਨੂੰ ਰਾਜੇ ਬਣਾ ਦਿੱਤਾ। ਅੱਗੇ ਸਾਡੇ ਤੇ ਕਿ ਅਸੀਂ ਬਾਦਸ਼ਾਹ ਬਣਨਾ, ਅਸੀਂ ਰਾਜੇ ਬਣਨੇ, ਜੇ ਤੇ ਗੁਰੂ ਦੇ ਰਾਹ ਤੇ ਤੁਰਾਂਗੇ ਤੇ ਬਾਦਸ਼ਾਹ ਹੋਵਾਂਗੇ। ਇਹਨਾਂ ਦਸਤਾਰਾਂ ਨੂੰ ਸਾਂਭਣ ਦੀ ਲੋੜ ਹੈ ਔਰ ਇਹਨਾਂ ਸਿੱਖੀ ਦਾ ਕਿਰਦਾਰ ਉਹ ਫਿਰ ਸੋਨੇ ਤੇ ਸੁਹਾਗਾ ਹੋ ਜਾਂਦਾ। ਤੋ ਚੰਗੀ ਗੱਲ ਹੈ, ਨੌਜਵਾਨਾਂ ਨੇ, ਪਿੰਡ ਵਾਲਿਆਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਦਸਤਾਰ ਇੱਥੇ ਬੱਚਿਆਂ ਨੂੰ ਸਜਾਈ। ਫੇਰ ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪੌਲ ਛਕੇ, ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ। ਵੇਖੋ ਸਮਾਂ ਬੜਾ ਭਿਆਨਕ ਹੈ, ਸਮਾਂ ਤੇ ਇੰਨਾ ਭਿਆਨਕ ਹੈ ਕਿ ਵਿਸ਼ੇ ਵਿਕਾਰ ਬਹੁਤ ਬੰਦੇ ਨੂੰ ਤੰਗ ਕਰਦੇ। ਗੁਰੂ ਨੇ ਬਾਣੀ ਚ ਆਖਿਆ ਨਾ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਘਰ ਬਾਰ ਮਨਾ, ਮਾਰੈ ਲੁਟੈ ਨੀਤਾ ਨੀਚ, ਕਿਸ ਆਗੈ ਕਰੀ ਪੁਕਾਰ। ਆਪ ਹੀ ਜਵਾਬ ਦਿੱਤਾ, ਸ਼੍ਰੀ ਰਾਮ ਨਾਮਾ ਉਚਰ ਮਨਾ, ਜੇ ਵਿਸ਼ੇ ਵਿਕਾਰਾਂ ਤੋਂ ਬਚਣਾ ਹੈ ਤੇ ਗੁਰੂ ਦੀ ਬਾਣੀ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਬਾਣੀ ਦਾ ਪਹਿਰਾ ਵਜਾਉਣਾ ਹੈ। ਘਰਾਂ 'ਚ ਪਾਠ ਕਰੀਏ, ਸ਼ਾਮ ਨੂੰ ਪਾਠ ਕਰੀਏ, ਸਵੇਰੇ ਅੰਮ੍ਰਿਤ ਵੇਲੇ। ਇਹ ਗੁਰਬਾਣੀ ਨੇ ਸਾਡਾ ਆਸਰਾ ਬਣਨਾ। ਨਾਲ ਹੀ ਆਪਾਂ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਵੀ ਕਰੀਏ। ਅੱਜ ਮੇਰਾ ਦਿਲ ਬੜਾ ਦੁਖੀ ਸੀ। ਮੈਂ 11 ਵਜੇ ਦਾ ਤੁਹਾਡੇ ਇਲਾਕੇ 'ਚ ਹੀ ਹਾਂ। ਆ ਭਾਮ ਪਿੰਡ ਦੇ ਵਿੱਚ ਅੱਗ ਲੱਗੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤਿੰਨ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਏ। ਮੈਂ ਪੁੱਛਿਆ ਜਾ ਕੇ ਵੀ ਕੋਈ ਹੈਗਾ ਸੀ ਗੁਰਦੁਆਰੇ? ਕਹਿੰਦੇ ਨਹੀਂ ਹੈਗਾ। ਗੁਰਦੁਆਰੇ ਪਹਿਰੇਦਾਰੀ ਹੋਣੀ ਜ਼ਰੂਰੀ ਹੈ। ਆਪਾਂ ਇੱਥੇ ਗੁਰਦੁਆਰਾ ਸਾਹਿਬ ਦਿਨ ਵੇਲੇ ਵੀ ਸੇਵਾਦਾਰ ਚਾਹੀਦੇ ਨੇ, ਰਾਤ ਨੂੰ ਵੀ ਚਾਹੀਦੇ ਨੇ। ਆਹ ਜਿਹੜੇ ਬਿਜਲੀ ਉਪਕਰਨ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਰਾਤ ਨੂੰ ਬੰਦ ਹੋਣੇ ਚਾਹੀਦੇ, ਪੂਰੀ ਸੰਭਾਲ ਹੋਣੀ ਚਾਹੀਦੀ ਹੈ। ਮੈਂ ਪਿੱਛੇ ਵੀ ਕਹਿ ਕੇ ਆਇਆ ਵਾਂ, ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਤੇ ਸਿੱਖੋ ਗੁਰਮੁਖੋ, ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ ਤੇ ਸਾਡਾ ਸਤਿਕਾਰ ਹੋਣਾ ਹੈ। ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੋਵੇਗਾ, ਸਾਡਾ ਸਤਿਕਾਰ ਨਹੀਂ ਹੋਣਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਇਸ ਕਰਕੇ ਤੁਹਾਡੇ ਪਿੰਡ ਕਿੰਨੇ ਗੁਰਦੁਆਰੇ ਨੇ ਮੈਨੂੰ ਨਹੀਂ ਪਤਾ, ਜਿੰਨੇ ਮਰਜ਼ੀ ਹੋਣ। ਮਸਲਾ ਇਹ ਨਹੀਂ ਵੀ ਗੁਰਦੁਆਰੇ ਕਿੰਨੇ ਨੇ, ਮਸਲਾ ਇਹ ਆ ਉੱਥੇ ਪੰਥ ਦੀ ਪਹਿਰੇਦਾਰੀ ਹੈਗੀ ਹੈ ਕਿ ਨਹੀਂ। ਬਾਬਿਆਂ ਬੂਬਿਆਂ ਦਾ ਖਹਿੜਾ ਛੱਡੋ, ਪਖੰਡਵਾਦ ਦਾ ਜਿਹੜਾ ਦੇਹਧਾਰੀ ਗੁਰੂ ਡੰਮ ਹੈ, ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਖਵਾਉਂਦੇ, ਇਹਨਾਂ ਦਾ ਖਹਿੜਾ ਛੱਡੀਏ। ਇੱਕ ਗੱਲ ਹਮੇਸ਼ਾ ਚੇਤੇ ਰੱਖੀਏ, ਗੁਰੂ ਨੇ ਕਿਹਾ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਫੇਰ ਨਾਲ ਹੀ ਇਹ ਵੀ ਗੁਰੂ ਦਾ ਇੱਕ ਹੋਰ ਬਚਨ ਹੈ। ਪਾਤਸ਼ਾਹ ਕਹਿੰਦੇ ਨੇ ਨਸ਼ਾ ਜਿਹੜਾ ਨਾ, ਨਸ਼ਾ ਇਹ ਕਦੀ ਨਹੀਂ ਕਰਨਾ। ਨਸ਼ਾ ਬਾਣੀ ਦਾ, ਨਸ਼ਾ ਪ੍ਰਸ਼ਾਦੇ ਦਾ। ਜਿਤ ਪੀਤੈ ਮਤ ਵਿਸਰੈ ਦਰਗਾਹ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚੇ ਜੇ ਕਾ ਪਾਰ ਵਸਾਏ। ਨਸ਼ਾ ਮਨ੍ਹਾ, ਮੈਨੂੰ ਪਤਾ ਹੈ ਨਸ਼ਾ ਬਹੁਤ ਹੈ, ਹੁਣ ਤੇ ਹੋਮ ਡਿਲੀਵਰੀ ਚੱਲਦੀ, ਫੋਨ ਤੇ ਮੰਗਾਈ ਜਾਂਦੀ, ਪਰ ਇਹ ਜੇ ਨਸ਼ੇ ਤੋਂ ਬਚਣਾ ਹੈ ਤੇ ਗੁਰੂ ਦਾ ਆਸਰਾ ਲੈਣਾ। ਨਸ਼ਾ ਵੇਚਣ ਵਾਲੇ ਦਾ ਕੋਈ ਲਿਹਾਜ਼ ਨਾ ਕਰੀਏ, ਉਹ ਕੋਈ ਵੀ ਹੋਵੇ।
ਨਸ਼ੇ ਨੂੰ ਨੱਥ ਪਾਉਣੀ ਪਵੇਗੀ। ਇਹ ਨਸ਼ਾ ਸਾਡੀ ਬਰਬਾਦੀ ਹੈ। ਇਹ ਨਸ਼ਾ ਸਾਡੇ ਜਵਾਨਾਂ ਨੂੰ ਉਸ ਪਾਸੇ ਲਿਜਾ ਰਿਹਾ ਹੈ ਜਿਹੜਾ ਚੰਗਾ ਕੰਮ ਨਹੀਂ ਹੈ। ਨਸ਼ੇ ਤੋਂ ਬਚਣਾ ਪੈਣਾ ਹੈ। ਪਿੰਡ ਪਿੰਡ ਪੰਥ ਪਹਿਰੇਦਾਰੀ ਕਰਨੀ। ਆਪਾਂ ਸਾਰੇ ਭਾਈਚਾਰਾ, ਪ੍ਰੇਮ, ਪਿਆਰ, ਇਤਫਾਕ, ਭਾਵੇਂ ਪਿੰਡ 'ਚ ਹਿੰਦੂ ਨੇ, ਭਾਵੇਂ ਸਿੱਖ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਕੋਈ ਹੋਰ ਨੇ, ਭਾਈਚਾਰਾ ਬਣਾ ਕੇ ਰੱਖੀਏ। ਹਰੇਕ ਨੂੰ ਹਰੇਕ ਦਾ ਧਰਮ ਮੁਬਾਰਕ ਹੈ, ਪਰ ਨਸ਼ਾ ਕੋਈ ਵੀ ਵੇਚਦਾ ਤਾਂ ਧਿਆਨ ਰੱਖੋ। ਇਹ ਨਸ਼ਾ ਵੇਖੋ, ਇਹ ਨਹੀਂ ਹੁੰਦਾ ਵੀ ਕਿਸੇ ਦੂਜੇ ਦਾ ਪੁੱਤ ਲੱਗਾ ਤੇ ਸਾਡਾ ਨਹੀਂ ਲੱਗਣਾ। ਇਹ ਕੋਈ ਪਤਾ ਨਹੀਂ ਕਿਹੜੀ ਵੇਲੇ ਅੱਗ ਘਰੇ ਆ ਪੈਣੀ। ਨਸ਼ੇ ਵਾਲੇ ਦਾ ਕੋਈ ਲਿਹਾਜ਼ ਨਹੀਂ। ਜਿਹੜਾ ਵੀ ਵੇਚਦਾ ਧਿਆਨ ਰੱਖੋ, ਪਹਿਰੇਦਾਰੀ ਕਰੋ। ਨਸ਼ੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ, ਗੁਰੂ ਨਾਲ ਜੁੜੋ, ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਬਾਣੀ ਦਾ ਪਹਿਰਾ ਵਧਾਈਏ, ਸਵੇਰੇ ਸ਼ਾਮ ਗੁਰਦੁਆਰੇ ਹਾਜ਼ਰੀਆਂ ਭਰੀਏ। ਜਿਹੜੇ ਬਾਣੀ ਪੜ੍ਹਦੇ ਨੇ ਸਾਡੇ ਸਤਿਕਾਰਯੋਗ ਭਾਈ ਸਾਹਿਬ, ਉਹਨਾਂ ਦਾ ਵੀ ਸਤਿਕਾਰ ਕਰੀਏ, ਉਹਨਾਂ ਦਾ ਵੀ ਮਾਣ ਆਪਾਂ ਕਾਇਮ ਰੱਖੀਏ, ਇੱਕ ਮੁੱਠ ਰਹੀਏ, ਇਕੱਤਰ ਰਹੀਏ। ਪੰਥਕ ਤੌਰ ਤੇ ਅਸੀਂ ਸਾਂਝਾ ਪਰਿਵਾਰ ਹਾਂ ਤੇ ਪਰਿਵਾਰ ਵਾਂਗ ਹੀ ਚੱਲੀਏ।